ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸ਼ਾਮ ਦੇ ਪੌਣੇ ਪੰਜ ਦਾ ਟਾਈਮ ਹੈ ਜੀ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਆਪਣਾ ਇਸ ਵੀਡੀਓ ਸੌਰੀ ਇਸ ਚੈਨਲ ਤੋਂ ਇਲਾਵਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦੇ ਨਾਮ ਤੇ। ਸੋ ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਅਗਰ ਤੁਸੀਂ ਕੁਕਿੰਗ ਦੇ ਵਿੱਚ ਵੀ ਇੰਟਰਸਟਿਡ ਹੋ ਤਾਂ ਤੁਸੀਂ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾ। ਤੇ ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਚੀਜ਼ ਹੋਰ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਅੱਜ ਜਿਹੜੀ ਵੀਡੀਓ ਜੀ ਬਹੁਤ ਇੰਟਰਸਟਿੰਗ ਆ। ਤੇ ਪਹਿਲਾਂ ਤਾਂ ਆਪਾਂ ਕਰਾਂਗੇ ਜੀ ਸਾਫ਼ ਸਫਾਈ ਦਾ ਕੰਮ, ਤੇ ਫਿਰ ਉਸ ਤੋਂ ਬਾਅਦ ਜੀ ਆਪਣੇ ਕਾਫੀ ਵਿਊਅਰਸ ਦੇ ਕਮੈਂਟ ਆਏ ਸੀਗੇ ਜਿਹੜੀ ਪਸ਼ੂਆਂ ਦੇ ਥਣਾਂ ਦੇ ਵਿੱਚ ਇਨਫੈਕਸ਼ਨ, ਉਹਦੀ ਦਵਾਈ ਬਾਰੇ, ਤੇ ਆਪਾਂ ਤੁਹਾਨੂੰ ਉਹ ਦਵਾਈ ਤੇ ਉਹਦਾ ਡਾਕਟਰ ਦਾ ਜਿਹੜਾ ਨੰਬਰ ਆ ਉਹ ਵੀ ਸ਼ੇਅਰ ਕਰਾਂਗੇ, ਤੇ ਉਹਦਾ ਕਿਹੜੀ ਕਿਹੜੀ ਦਵਾਈ ਮਿਲਦੀ ਹੈ ਜੀ, ਕਿੱਦਾਂ ਦਾ ਰਿਜ਼ਲਟ ਆ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਤੇ ਪੂਰੇ ਬਣੇ ਰਹੋ ਜੀ। ਪਹਿਲਾਂ ਚਲੋ ਜੀ ਹੁਣ ਆਪਾਂ ਕਰਨ ਲੱਗਦੇ ਹਾਂ ਸਫਾਈ। ਜਿਹੜੀ ਮੈਂ ਜਿੱਥੇ ਖੜੀ ਹਾਂ ਤੁਸੀਂ ਦੇਖ ਸਕਦੇ ਇੱਥੇ ਪਹਿਲਾਂ ਆਪਣੀ ਤੂੜੀ ਪਈ ਹੁੰਦੀ ਸੀ, ਇੱਥੋਂ ਜੀ ਤੂੜੀ ਆਪਣੀ ਹੁਣ ਖਤਮ ਹੋ ਗਈ ਆ। ਥੱਲੇ ਹੈਗੀ ਆ ਮਿੱਟੀ, ਤੇ ਜਿਹੜੀ ਮਿੱਟੀ ਦੇ ਨਾਲ ਜਿਹੜੀ ਥੱਲੇ ਤੂੜੀ ਸੀਗੀ ਉਹ ਹੁਣ ਆਪਾਂ ਪਸ਼ੂ ਨੂੰ ਪਾ ਨਹੀਂ ਸਕਦੇ ਕਿਉਂਕਿ ਫਿਰ ਪਸ਼ੂਆਂ ਨੂੰ ਮੋਕ ਲੱਗ ਜਾਂਦੀ ਆ। ਤੇ ਇਹ ਤੂੜੀ ਜੀ ਹੁਣ ਆਪਾਂ ਤੰਗਲੀ ਦੇ ਨਾਲ ਇਕੱਠੀ ਕਰਕੇ ਇਹ ਸੋਚਿਆ ਵੀ ਜਿਹੜੀ ਬਾਹਰ ਹੈਗੇ ਨਾ ਆਪਣਾ ਕੁੱਪ ਹੈਗੇ ਵੀ ਉੱਥੇ ਰੱਖ ਦਿੰਨੇ ਆਗੇ, ਕਿਉਂਕਿ ਹੁਣ ਮੂਹਰੇ ਆਉਣਾ ਜੀ ਸਾਉਣ, ਸਾਉਣ ਦੇ ਵਿੱਚ ਫਿਰ ਮੱਛਰ ਬਹੁਤ ਜ਼ਿਆਦਾ ਹੋਣਾ, ਫਿਰ ਉਦੋਂ ਧੂਣੀ ਲਗਾਉਣ ਦੇ ਆਪਣੇ ਕੰਮ ਆਊਗੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਪੱਲੀਆਂ ਪੱਲੜ ਵਗੈਰਾ ਕਾਫੀ ਪਏ ਨੇ, ਕਿਉਂਕਿ ਇਹ ਤੂੜੀ ਦੇ ਉੱਤੇ ਦਿੱਤੇ ਹੁੰਦੇ ਸੀ, ਜਿਵੇਂ ਹਵਾ ਚੱਲਦੀ ਸੀ ਫਿਰ ਤੂੜੀ ਬਹੁਤ ਜ਼ਿਆਦਾ ਉੱਡਦੀ ਸੀ ਜੀ, ਤੇ ਉਹਦਾ ਕਰਕੇ ਵੀ ਢਕੀ ਹੁੰਦੀ ਸੀ। ਬਾਕੀ ਮੀਂਹ ਕਣੀ ਤੋਂ ਇਹ ਹੁੰਦਾ ਸੀ ਵੀ ਹਨਾ ਤੂੜੀ ਗਿੱਲੀ ਨਾ ਹੋਵੇ, ਖਰਾਬ ਨਾ ਹੋਵੇ। ਤੇ ਹੁਣ ਆਪਾਂ ਨੂੰ ਜਿਹੜਾ ਉਹ ਪੱਲੜਾ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਨੂੰ ਉਹਦੀ ਜ਼ਰੂਰਤ ਨਹੀਂ, ਉਹ ਵੀ ਆਪਾਂ ਪੈਕ ਮਤਲਬ ਕਿ ਬੰਨ੍ਹ ਕੇ ਚੰਗੀ ਤਰ੍ਹਾਂ ਝਾੜ ਕੇ ਪਰਸੱਤੀ ਤੇ ਰੱਖ ਦਾਂਗੇ ਬੋਰੀ 'ਚ ਪਾ ਕੇ। ਤੇ ਜਿਹੜੀਆਂ ਪੱਲੀਆਂ ਵਗੈਰਾ ਵਾਧੂ ਉਹ ਵੀ ਜੀ ਸਾਂਭ ਦਾਂਗੇ, ਤੇ ਜਿਹੜੀਆਂ ਇੱਕ ਦੋ ਪੱਲੀਆਂ ਚਾਹੀਦੀਆਂ ਉਹ ਰੱਖਾਂਗੇ। ਬਾਕੀ ਇੱਥੋਂ ਵੀ ਸਾਰਾ ਸਫਾ ਸਫਾਈ ਕਰ ਦਾਂਗੇ। ਦੇਖ ਸਕਦੇ ਹੋ ਤੁਸੀਂ ਉਹ ਢੇਰੀਆਂ ਲਗਾਈਆਂ ਹੋਈਆਂ, ਇੱਧਰ ਥੋੜ੍ਹੀ ਜਿਹੀ ਪੱਲੀ ਦੇ ਵਿੱਚ ਤੂੜੀ ਪਾਈ ਵੀ ਹੋਈ ਆ। ਇਹ ਸਾਰਾ ਚੰਗੀ ਤਰ੍ਹਾਂ ਹੁਣ ਸਾਫ਼ ਕਰ ਦਾਂਗੇ ਜੀ ਆਪਾਂ, ਕਿਉਂਕਿ ਇੱਥੇ ਹੁਣ ਆਪਾਂ ਬੱਛਰੂ ਬੰਨਿਆ ਕਰਨੇ ਆ। ਹੁਣ ਆਪਣੇ ਚਾਰ ਛੋਟੇ ਬੱਛਰੂ ਨੇ, ਦੋ ਵੱਡੀਆਂ ਬੱਛੀਆਂ ਨੇ, ਤੇ ਫਿਰ ਉਹਨਾਂ ਲਈ ਜਗ੍ਹਾ ਕਰਨੀ ਆ। ਤੇ ਚਲੋ ਜੀ ਵੀਡੀਓ ਤੇ ਬਣੇ ਰਹੋ। ਤੇ ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਆਹ ਦੇਖੋ ਜੀ ਗਰਦ ਕਿੰਨੀ ਉੱਠ ਰਹੀ ਹੈ।
ਪਿੱਛੇ ਹੀ ਰੱਖੀ ਚੱਲ। ਹਨਾ।
ਇਹ ਤਾਂ ਉੱਡੂਗੀ ਨਹੀਂ।
ਚੱਲ।
ਹਾਂਜੀ, ਤੇ ਦੇਖ ਸਕਦੇ ਹੋ ਜੀ ਜਿਹੜੀ ਆਪਣੀ ਸਾਫ਼ ਸਫਾਈ ਆ ਜੀ ਸਾਰੀ ਹੋ ਗਈ ਆ। ਤੇ ਮੈਨੂੰ ਤਾਂ ਐਂ ਸੀ ਵੀ ਇੱਕ ਦੋ ਪੰਡਾਂ ਹੋਣੀ ਆ, ਪਰ ਘੱਟੋ ਘੱਟ ਜੀ ਸੱਤ ਅੱਠ ਪੰਡਾਂ ਦੇ ਨੇੜੇ ਤੂੜੀ ਨਿਕਲ ਆਈ ਆ। ਤੇ ਬਾਕੀ ਸਾਰਾ ਸਮਾਨ ਆਪਾਂ ਚੱਕਤਾ, ਇੱਟਾਂ ਕੁਛ ਉੱਪਰ ਰੱਖਤੀਆਂ ਨੇ। ਤੇ ਜਿਹੜੀਆਂ ਆਹ ਬੋਰੀਆਂ ਜੀ, ਇਹਦੇ ਵਿੱਚ ਆਹ ਤਾਂ ਪੱਲੀ ਆ ਜਿਹਦੇ ਨਾਲ ਆਪਾਂ ਤੂੜੀ ਚੱਕੀ ਆ, ਤੇ ਆਹ ਇੱਕ ਦੋ ਬੋਰੀਆਂ ਰਹਿੰਦੀਆਂ। ਇਹ ਜਿਹੜਾ ਝਾੜ ਮੁੜ ਕੇ ਆਉਂਦਾ ਹਨਾ ਫਸਲ ਦਾ, ਉਹ ਆਇਆ ਸੀਗਾ। ਤੇ ਇਹ ਆਪਾਂ ਛਾਣ ਛੂਣ ਕੇ ਮਤਲਬ ਰੱਖਿਆ ਹੋਇਆ। ਤੇ ਵੀ ਦਾਣਾ ਆਪਾਂ ਇਹ ਚੇਂਜ ਕਰਵਾ ਕੇ ਜੌਂ ਦਾ ਦਾਣਾ ਲੈ ਲੈਂਦੇ ਹੁੰਦੇ ਆ, ਕਿਉਂਕਿ ਜੌਂ ਦਾ ਦਾਣਾ ਗਰਮੀਆਂ 'ਚ ਠੰਡਾ ਹੁੰਦਾ ਨਾ ਪਸ਼ੂਆਂ ਲਈ। ਤੇ ਇਹ ਉਹ ਰੱਖਿਆ ਹੋਇਆ। ਬਾਕੀ ਉੱਪਰ ਬੋਰੀਆਂ ਰੱਖੀਆਂ ਹੋਈਆਂ ਬੰਨ੍ਹ ਕੇ, ਇਹ ਵੀ ਆਪਾਂ ਸਵੇਰੇ ਜੀ ਝਾੜ ਕੇ ਸੰਗੀ ਚੰਗੀ ਤਰ੍ਹਾਂ ਪਰਸੱਤੀ ਤੇ ਉਹ ਕਰ ਦੇਣੀ ਆ। ਉਹ ਪੱਲੜ ਵੀ ਆਪਾਂ ਸਵੇਰੇ ਚੰਗੀ ਤਰ੍ਹਾਂ ਝਾੜ ਕੇ ਪਰਸੱਤੀ। ਹੁਣ ਗਲਾ ਬਹੁਤ ਜਲਣ ਲੱਗ ਗਿਆ ਜੀ, ਗਰਦਨ। ਤੇ ਆ ਰਹਿ ਗਈ ਮਸ਼ੀਨ। ਮਸ਼ੀਨ ਸਵੇਰੇ ਅਰਮਾਨ ਤੇ ਡੈਡੀ ਜਿਹੜੇ ਇੱਕ ਸਾਈਡ ਤੇ ਉੱਧਰ ਲਗਾ ਦੇਣਗੇ, ਜਾਂ ਤਾਂ ਉੱਥੇ ਲਗਾ ਦੇਣਗੇ ਜਾਂ ਫਿਰ ਦੇਖਾਂਗੇ ਇੱਥੇ ਲਗਾਵਾਂਗੇ ਇਹਨੂੰ। ਤੇ ਉਹ ਖੂੰਜੇ 'ਚ ਜੀ ਆਪਾਂ ਲਵਾਉਣ ਲਗਾਉਣੀਆਂ ਨੇ ਪਾਥੀਆਂ, ਪਾਥੀਆਂ ਲਾ ਕੇ ਉੱਥੇ ਗਹਾਰੀ ਆਪਾਂ ਉਹਨੂੰ ਲਿਪ ਦਾਂਗੇ ਜਾਣੀ ਕਿ। ਤੇ ਆਹ ਥੋੜ੍ਹੀ ਤੂੜੀ ਰਹਿ ਗਈ ਬਸ, ਇਹ ਤੂੜੀ ਹੁਣ ਆਪਾਂ ਜਿਵੇਂ ਗੋਹਾ ਵਗੈਰਾ ਸਿੱਟਣਾ ਉਹ 'ਚ ਪਾ ਲਾਂਗੇ, ਤਾਂ ਨਹੀਂ ਮੈਂ ਚੱਕੀ। ਬਾਕੀ ਤੁਸੀਂ ਦੇਖ ਸਕਦੇ ਹੁਣ ਬਹੁਤ ਸੋਹਣਾ ਲੱਗਦਾ। ਤੇ ਬਾਕੀ ਹੌਲੀ ਹੌਲੀ ਸਾਰੀ ਸੈਟਿੰਗ ਵੀ ਹੋ ਜੂਗੀ ਤੇ ਇਹ ਵੀ ਮਤਲਬ ਸਾਰਾ ਕੰਮ ਹੋ ਜੂਗਾ। ਹਾਂਜੀ, ਹੁਣ ਮੈਂ ਅੰਦਰ ਆ ਗਈ ਤੇ ਅੰਦਰ ਆ ਕੇ ਹੁਣ ਆਪਾਂ ਜੀ ਵੀਡੀਓ ਨੂੰ ਅੱਗੇ ਕੰਟੀਨਿਊ ਕਰ ਰਹੇ ਹਾਂ। ਤੇ ਆਪਾਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਨਾ ਦੱਸਿਆ ਸੀਗਾ ਵੀ ਆਪਾਂ ਤੁਹਾਡੇ ਨਾਲ ਮੈਡੀਸਨ ਜਿਹੜੀ ਦਵਾਈ ਆ ਹੋਮੋਪੈਥਿਕ ਦੀ ਸ਼ੇਅਰ ਕਰਾਂਗੇ, ਕਿਉਂਕਿ ਆਪਣੇ ਕਾਫੀ ਵਿਊਅਰਸ ਤੇ ਜੀ ਕਮੈਂਟ ਆਏ ਸੀ ਵੀ ਜਿਹੜੀ ਪਸ਼ੂ ਨੂੰ ਥਣਾਂ ਦੇ ਇਨਫੈਕਸ਼ਨ ਦੀ ਵੀ ਆਪਾਂ ਹਨਾ ਕੀ ਕਰ ਸਕਦੇ ਹਾਂ। ਤੇ ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਕਿਉਂਕਿ ਜੀ ਸਾਡੇ ਵੀ ਇੱਕ ਵਾਰੀ ਪਸ਼ੂ ਨੂੰ ਇਹ ਪ੍ਰੋਬਲਮ ਆ ਗਈ ਸੀ। ਸਾਡੀ ਵੀਹ ਲੀਟਰ ਵਾਲੀ ਵਹਿੜੀ ਸੀ ਜਿਹੜੀ ਘੱਟੋ ਘੱਟ ਪੰਜ ਛੇ ਲੀਟਰ ਦੁੱਧ ਘੱਟ ਗਈ ਸੀ, ਕਿਉਂਕਿ ਉਹ ਥਣ ਦੇ ਵਿੱਚ ਇਨਫੈਕਸ਼ਨ ਹੋ ਗਈ, ਉਹਦਾ ਥਣ ਉਹ ਬਲੌਕ ਹੀ ਹੋ ਗਿਆ ਸੀ। ਉਹ ਤੋਂ ਬਾਅਦ ਫਿਰ ਜਾਣੀ ਮੈਨੂੰ ਇਹ ਲੱਗਿਆ ਵੀ ਅੱਜ ਇਸ ਵਾਰੀ ਹੋ ਗਿਆ ਵੀ ਅੱਗੇ ਤੋਂ ਇਹ ਪ੍ਰੋਬਲਮ ਸਾਨੂੰ ਨਹੀਂ ਹੋਣੀ ਚਾਹੀਦੀ। ਫਿਰ ਮੈਂ ਉਦੋਂ ਕਾਫੀ ਜਾਣੀ ਉਸ ਚੀਜ਼ ਬਾਰੇ ਉਦੋਂ ਨੌਲੇਜ ਇਕੱਠੀ ਕਰੀ ਵੀ ਕੀ ਕਰ ਸਕਦੇ ਹਾਂ ਆਪਾਂ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੂੰ ਪਸ਼ੂਆਂ ਥੱਲੇ ਸਾਫ਼ ਸੁਥਰਾ ਰੱਖਣਾ ਚਾਹੀਦਾ। ਅਗਰ ਜ਼ਿਆਦਾ ਗੋਹਾ ਵਗੈਰਾ ਪਿਆ ਹੋਵੇ, ਜ਼ਿਆਦਾ ਗੰਦਾ ਹੋਵੇ, ਗਿੱਲਾ ਜ਼ਿਆਦਾ ਹੋ ਰਹਿੰਦਾ ਹੋਵੇ ਹੈ ਨਾ, ਤਾਂ ਉਹਦੇ ਨਾਲ ਵੀ ਜਿਹੜੀ ਥਣਾਂ ਨੂੰ ਇਨਫੈਕਸ਼ਨ ਹੋ ਜਾਂਦੀ ਆ। ਕਈ ਵਾਰੀ ਕੀ ਹੈ ਜੀ, ਜਦੋਂ ਵਹਿੜੀਆਂ ਜ਼ਿਆਦਾ ਦੁੱਧ ਦਿੰਦੀਆਂ ਹੁੰਦੀਆਂ, ਜਦੋਂ ਬਹਿੰਦੀਆਂ ਨੇ ਦੁੱਧ ਲਾਹਿਆ ਪਿਆ ਹੁੰਦਾ ਹੈ ਨਾ, ਜਿਹੜਾ ਲੇ ਉਹਨਾਂ ਦਾ ਲੇਵਾ ਹੁੰਦਾ ਉਹਨੂੰ ਅਕੜਾ ਆਇਆ ਹੁੰਦਾ, ਅਤੇ ਜਦੋਂ ਬਹਿੰਦੀਆਂ ਉਹ 'ਤੇ ਭਾਰ ਆ ਜਾਂਦਾ, ਉਹਦੇ ਨਾਲ ਥੋੜ੍ਹੀ ਸੋਜ ਆ ਜਾਂਦੀ ਹੈ। ਜੇ ਆਪਾਂ ਉਹਨੂੰ ਨਹੀਂ ਧਿਆਨ ਦਿੰਦੇ ਤਾਂ ਫਿਰ ਉਹ ਥੋੜ੍ਹੀ ਥੋੜ੍ਹੀ ਵੱਧਦੀ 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 ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰ ਦਿੰਦੀ ਆ। ਕਈ ਵਾਰੀ ਬੁਖਾਰ ਥਲੇਰੀਆ ਹੋ ਜਾਂਦਾ ਜੀ ਪਸ਼ੂਆਂ ਨੂੰ, ਦੁੱਧ ਦਾ ਬੁਖਾਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਹੋ ਜਾਂਦਾ। ਸੋ ਉਹ ਮਤਲਬ ਕਿ ਉਸ ਦਿਨ ਤੋਂ ਬਾਅਦ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ। ਅਸੀਂ ਹੁਣ ਥੋੜ੍ਹੇ ਟਾਈਮ ਬਾਅਦ ਜਿਹੜਾ ਪਸ਼ੂਆਂ ਦੇ ਥੱਲੇ ਜਿਹੜਾ ਹੈਗਾ ਫਰਨੈਲ ਨਾਲ ਜਾਂ ਡੈਟੋਲ ਨਾਲ ਕਦੇ ਉੱਦਾਂ ਫਰਸ਼ ਧੋ ਦਿੰਦੇ ਹਾਂ, ਉਹਦੇ ਨਾਲ ਜਿਹੜਾ ਜਰਾਸੀਮ ਜਾਂ ਕੀਟਾਣੂ ਵਗੈਰਾ ਹੁੰਦੇ ਉਹ ਮਰ ਜਾਂਦੇ ਆ। ਗੋਹਾ ਜਿਹੜਾ ਅਸੀਂ ਨਾਲ ਦੀ ਨਾਲ ਚੱਕ ਦਿੰਦੇ ਹਾਂ ਜੀ, ਇਸ ਇਸ ਚੀਜ਼ ਦਾ ਧਿਆਨ ਰੱਖਦੇ ਹਾਂ। ਇੱਕ ਇੱਕ ਦੋ ਤਾਂ ਗੱਲਾਂ ਇਹ ਹੋ ਗਈਆਂ। ਤੇ ਉਸ ਤੋਂ ਬਾਅਦ ਜੇ ਫਿਰ ਵੀ ਪ੍ਰੋਬਲਮ ਆ ਜਾਂਦੀ ਹੈ ਜੀ, ਆਹ ਦਵਾਈ ਆ ਹੋਮੋਪੈਥਿਕ ਦੀ, ਤੇ ਇਹ ਤੁਸੀਂ ਇਹਦੇ ਵਿੱਚ ਦੇਖ ਲਿਆ ਹੋਣਾ ਸ਼ਾਇਦ doctor B S K YouTube 'ਤੇ ਜਾਂ ਫਿਰ ਤੁਸੀਂ ਮਤਲਬ ਕਿ ਉਹਦੇ 'ਤੇ ਕੀ ਕਹਿੰਦੇ ਆ ਫੇਸਬੁੱਕ 'ਤੇ ਜੀ ਸਰਚ ਕਰ ਸਕਦੇ ਹੋ।
ਇਹ ਦਵਾਈ ਹੈ ਜੀ, ਤੇ ਇਹ ਅੱਠ ਨੰਬਰ ਫਾਰਮੂਲਾ, ਇਹ ਇਸ ਟਾਈਮ ਮੇਰੇ ਹੱਥ ਦੇ ਵਿੱਚ ਜਿਹੜਾ ਆ ਦੇਖੋ, ਤੁਸੀਂ ਦੇਖ ਸਕਦੇ ਹੋ ਅੱਠ ਨੰਬਰ ਲਿਖਿਆ ਹੋਇਆ। ਤੇ ਇਹ ਹੈਗੀ ਹੈ ਜਿਹੜੀ ਇਹ ਮੇਰੇ ਹੱਥ 'ਚ ਅੱਠ ਨੰਬਰ ਫਾਰਮੂਲਾ ਗਾ, ਇਹ ਲੇਵੇ ਲੇਵੇ ਦੇ ਵਿੱਚ ਅਤੇ ਹੋਰ ਅੰਗਾਂ ਦੇ ਵਿੱਚ ਕੈੜਾਪਣ ਤੇ ਗਿਲਟੀਆਂ ਗੰਢਾਂ ਹਨਾ, ਇਹ ਉਹਦੇ ਵਾਸਤੇ ਆ। ਤੇ ਇਹ ਦਵਾ ਜਿਹੜੀ ਇੱਕ ਮੇਰੇ ਕੋਲੇ ਹੋਰ ਪਈ ਆ ਇਸ ਟਾਈਮ, ਇਹ ਹੈਗੀ ਆ ਨੰਬਰ ਵਨ ਫਾਰਮੂਲਾ। ਆਹ ਦਿਖਦਾ ਤੁਹਾਨੂੰ ਨੰਬਰ ਵਨ ਦਿਖ ਰਿਹਾ। ਇਹ ਮਸਟਾਈਟਸ, ਮਸਟਾਈਟਸ ਕਿਹੜੀ ਪ੍ਰੋਬਲਮ ਹੁੰਦੀ ਹੈ ਜੀ? ਜਿਹੜੀ ਥਣਾਂ ਦੀ ਜਾਂ ਲੇਵੇ ਦੀ ਜਿਹੜੀ ਪ੍ਰੋਬਲਮ ਹੁੰਦੀ ਆ, ਉਹ 'ਚ ਇਨਫੈਕਸ਼ਨ ਹੋ ਜਾਣਾ, ਸੋਜ ਹੋ ਜਾਣਾ, ਉਹਨੂੰ ਮਸਟਾਈਟਸ ਕਹਿੰਦੇ ਆ। ਬੈੜੀਆਂ ਦੇ ਵਿੱਚ ਜਿਹੜੀ ਜ਼ਿਆਦਾਤਰ ਪ੍ਰੋਬਲਮ ਆਉਂਦੀ ਆ ਮਸਟਾਈਟਸ ਦੀ ਆਉਂਦੀ ਆ। ਮਸਟਾਈਟਸ ਕਿਉਂ ਆਉਂਦੀ ਆ? ਜਾਂ ਤੁਸੀਂ ਕਈ ਵਾਰੀ ਜੀ ਜ਼ਿਆਦਾ ਫੰਗਸ ਲੱਗੀ, ਉੱਲੀ ਲੱਗਿਆ ਹੋਇਆ, ਤੁਸੀਂ ਹਰਾ ਚਾਰਾ, ਜਿਵੇਂ ਕਿ ਕਈ ਅੱਜ ਕੱਲ੍ਹ ਜ਼ਿਆਦਾਤਰ ਆਪਾਂ ਹਨਾ ਜਿਹੜਾ ਪਾਉਂਦੇ ਆਗੇ ਅਚਾਰ ਪਾ ਬਣਾ ਕੇ, ਕਈ ਵਾਰੀ ਅਚਾਰ ਨੂੰ ਅਗਰ ਉੱਲੀ ਲੱਗੀ ਹੋਵੇ, ਫੰਗਸ ਲੱਗੀ ਹੋਵੇ, ਉਹ ਜੇ ਆਪਾਂ ਪਸ਼ੂਆਂ ਨੂੰ ਖਵਾ ਦਿੰਦੇ ਹਾਂ, ਉਹਦੇ ਨਾਲ ਮਸਟਾਈਟਸ ਦੀ ਪ੍ਰੋਬਲਮ ਫਿਰ ਤੈਅ ਆ ਵੀ ਆਊਗੀ ਆਊਗੀ। ਸੋ ਆਪਾਂ ਨੂੰ ਇੱਕ ਚੀਜ਼ ਦਾ ਧਿਆਨ ਤੇ ਇਹ ਰੱਖਣਾ ਚਾਹੀਦਾ ਵੀ ਕਦੇ ਵੀ ਆਪਾਂ ਜਿਹੜਾ ਪਸ਼ੂਆਂ ਨੂੰ ਜਿਹੜੀ ਚਾਹੇ ਫੀਡ ਹੋਵੇ ਜੀ, ਕਈ ਵਾਰੀ ਫੀਡ ਦੇ ਵਿੱਚ ਵੀ ਉੱਲੀ ਲੱਗੀ ਆ ਜਾਂਦੀ ਆ, ਤਾਂ ਉਹ ਫੀਡ ਪਸ਼ੂ ਨੂੰ ਆਪਾਂ ਨਹੀਂ ਖਵਾਉਣੀ, ਉਹਦੇ ਨਾਲ ਕੀ ਹੈ ਮਸਟਾਈਟਸ ਦੀ ਪ੍ਰੋਬਲਮ ਪਸ਼ੂਆਂ ਨੂੰ ਆਉਂਦੀ ਆ। ਦੂਸਰੀ ਚੀਜ਼, ਜੇ ਪਸ਼ੂਆਂ ਥੱਲੇ ਜ਼ਿਆਦਾ ਗੰਦਾ ਹੋਵੇ, ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਹੈ ਨਾ, ਦੋ ਜਿਹੜੀਆਂ ਪਹਿਲਾਂ ਗੱਲਾਂ ਦਿੱਤੀਆਂ ਦੱਸੀਆਂ ਨੇ ਉਹਨਾਂ ਦਾ ਧਿਆਨ ਰੱਖਣਾ। ਤੀਸਰਾ ਕਿ ਆਪਾਂ ਜਿਹੜਾ ਹੈਗਾ ਉੱਲੀ ਵਾਲਾ ਜਿਹੜਾ ਖਾਣਾ ਪਸ਼ੂਆਂ ਨੂੰ ਨਹੀਂ ਪਾਉਣਾ, ਹਰਾ ਚਾਰਾ, ਦਾਣਾ ਜੋ ਵੀ ਹੈ ਉਹ ਨਹੀਂ ਪਾਉਣਾ। ਆਪਾਂ ਕਈ ਵਾਰ ਲਾਲਚ ਕਰ ਜਾਂਦੇ ਹਾਂ ਵੀ ਕਿਉਂ ਸਿੱਟਣਾ ਜਾਂ ਹੈ ਨਾ ਕੀ ਉਹ ਕਰਨਾ। ਜਿਹੜੀਆਂ ਆਪਣੀਆਂ ਛੋਟੀਆਂ ਬੱਚੀਆਂ ਜੀ, ਜਾਂ ਉਹਨਾਂ ਨੂੰ ਆਪਾਂ ਚਲੋ ਜੇ ਨਹੀਂ ਆਪਣਾ ਜ਼ਿਆਦਾ ਦਾਣਾ ਖਰਾਬ ਹੋ ਰਿਹਾ ਜਾਂ ਹੈ ਨਾ ਆਪਾਂ ਨੂੰ ਇਹ ਵੀ ਜ਼ਿਆਦਾ ਖਰਾਬ ਹੋ ਜੂ, ਵੇਸਟ ਹੋ ਜੂ, ਤਾਂ ਉਹਨਾਂ ਨੂੰ ਰਲਾ ਦਿਓ। ਲੇਕਿਨ ਜਿਹੜੀਆਂ ਦੁੱਧ ਦੇ ਰਹੀਆਂ ਇਸ ਟਾਈਮ, ਉਹਨਾਂ ਨੂੰ ਜਿਹੜਾ ਹੈਗਾ ਉੱਲੀ ਵਾਲਾ ਦਾਣਾ ਜਾਂ ਅਚਾਰ ਨਾ ਪਾਓ। ਇਹ ਤਿੰਨ ਚੀਜ਼ਾਂ ਤਾਂ ਇਹ ਹੋ ਗਈਆਂ। ਚੌਥੀ ਤੁਹਾਨੂੰ ਇਹ ਦਵਾਈਆਂ ਦੱਸ ਦਿੱਤੀਆਂ। ਇਹਨਾਂ ਦਾ ਨੰਬਰ ਜੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ ਡਾਕਟਰ ਦਾ, ਤੁਹਾਨੂੰ ਡਾਕਟਰ ਕੋਲੇ ਜਾਣ ਦੀ ਵੀ ਜ਼ਰੂਰਤ ਨਹੀਂ, ਤੁਸੀਂ ਉਹਨਾਂ ਨਾਲ ਫੋਨ 'ਤੇ ਗੱਲ ਕਰਨੀ ਆ ਵੀ ਸਾਡੇ ਪਸ਼ੂ ਨੂੰ ਆਹ ਪ੍ਰੋਬਲਮ ਆ ਤੇ ਅਸੀਂ ਇਸ ਏਰੀਏ ਤੋਂ ਬੋਲ ਰਹੇ ਹਾਂ। ਹਰ ਸ਼ਹਿਰ ਦੇ ਵਿੱਚ ਦੇਖਿਆ ਜਾਵੇ ਜੀ, ਮਲੇਰਕੋਟਲੇ ਵੀ ਉਹਨਾਂ ਦਵਾਈ ਮਿਲਦੀ ਹੈ, ਧੂਰੀ ਵੀ ਮਿਲਦੀ ਹੈ, ਸੰਗਰੂਰ ਵੀ ਮਿਲਦੀ ਹੈ, ਠੀਕ ਹੈ ਜੀ। ਤੇ ਜੇ ਤੁਸੀਂ ਜਿੱਥੇ ਵੀ ਤੁਹਾਨੂੰ ਨੇੜੇ ਲੱਗਦਾ ਜਾਂ ਤੁਸੀਂ ਕਿਸੇ ਹੋਰ ਸ਼ਹਿਰ ਤੋਂ ਹੋ ਤਾਂ ਉਹਨਾਂ ਨੂੰ ਫੋਨ 'ਤੇ ਗੱਲ ਕਰ ਲਿਓ। ਉਹਨਾਂ ਦੀ ਦਵਾਈ ਮਤਲਬ ਹਰ ਇੱਕ ਜਗ੍ਹਾ ਮਿਲਦੀ ਹੈ ਇਸ ਟਾਈਮ, ਕਿਉਂਕਿ ਉਹ ਆਪ ਦੀ ਮੂੰਹ ਨਾਲ ਕਹਿੰਦੇ ਨੇ ਕਿ ਜੇ ਕੋਈ ਫਾਰਮ ਵਾਲਾ ਹੈ ਨਾ ਵੀ ਤੰਗ ਆ ਚੁੱਕਿਆ ਵੀ ਜਾਂ ਬੰਦ ਕਰਨਾ ਚਾਹੁੰਦਾ, ਫਾਰਮ ਬੰਦ ਨਾ ਕਰੋ, ਇੱਕ ਵਾਰੀ ਸਾਡੇ ਨਾਲ ਕੰਟੈਕਟ ਕਰੋ। ਇਹਨਾਂ ਦੀ ਦਵਾਈ ਦਾ ਜੀ ਰਿਜ਼ਲਟ ਬਹੁਤ ਵਧੀਆ ਆਉਂਦਾ। ਅਸੀਂ ਬਹੁਤ ਵਾਰੀ ਟਰਾਈ ਕੀਤਾ ਮਤਲਬ ਕਿ ਦਵਾਈ ਨੂੰ, ਤੇ ਹਰ ਵਾਰੀ ਸਾਨੂੰ ਪੋਜ਼ੀਟਿਵ ਰਿਜ਼ਲਟ ਇਹਦਾ ਮਿਲਿਆ, ਤੇ ਮੈਂ ਤਾਂ ਹੀ ਤੁਹਾਨੂੰ ਰਿਕਮੈਂਡੇਸ਼ਨ ਇਹਦੀ ਦੇ ਰਹੀ ਹਾਂ, ਕਿਉਂਕਿ ਅਸੀਂ ਇਸਤੇਮਾਲ ਕਰੀ ਆ, ਬਾਰ-ਬਾਰ ਇਸਤੇਮਾਲ ਕਰ ਰਹੇ ਹਾਂ। ਤੁਹਾਡੇ ਸਾਹਮਣੇ ਹੁਣ ਵੀ ਦੋ ਸ਼ੀਸ਼ੀਆਂ ਭਰੀਆਂ ਹੋਈਆਂ, ਦੇਖੋ ਇੱਥੋਂ ਤੱਕ ਭਰੀਆਂ ਹੋਈਆਂ ਨੇ ਜੀ। ਇਹ ਕੱਲ੍ਹ ਮੈਂ ਫਿਰ ਮੰਗਾਈਆਂ, ਕਿਉਂਕਿ ਆਪਣੀ ਇੱਕ ਨਵੀਂ ਵਹਿੜੀ ਸੂਈ ਆ, ਉਹਦੇ ਬੈ ਨੀਚੇ ਬੈਠਣ ਨਾਲ ਥੋੜ੍ਹੀ ਜਿਹੀ ਲੇਵੇ ਨੂੰ ਜਿਹੜੀ ਸੋਜ ਆ ਗਈ, ਕਿਉਂਕਿ ਉਹ ਜਿਹੜੀ ਨਵੀਂ ਨਵੀਂ ਵਹਿੜੀ ਸੂੰਦੀ ਆ ਉਹਦੇ ਕੜਾਅ ਹੁੰਦਾ ਲੇਵੇ ਨੂੰ, ਠੀਕ ਹੈ ਨਾ। ਅੱਛਾ, ਇੱਕ ਚੀਜ਼ ਹੋਰ ਆ, ਇੱਕ ਭਲ ਹੁੰਦੀ ਆ ਜੀ, ਇੱਕ ਤਾਂ ਹੁੰਦਾ ਮਸਟਾਈਟਸ ਦੀ ਪ੍ਰੋਬਲਮ, ਇੱਕ ਭਲ ਹੋ ਜਾਂਦੀ ਆ ਹਨਾ, ਜਿਹੜੀ ਭਲ ਤੁਰਦੀ ਫਿਰਦੀ ਰਹਿੰਦੀ ਆ ਲੇਵੇ ਦੇ ਵਿੱਚ। ਕਈ ਵਾਰੀ ਜਦੋਂ ਸੱਜਰ ਸੂਈ ਵਹਿੜੀ ਹੁੰਦੀ ਆ, ਉਹ ਵਹਿੜੀਆਂ ਨੂੰ ਜ਼ਿਆਦਾ ਹੁੰਦੀ ਆ। ਤੇ ਭਲ ਲਈ ਆਪਾਂ ਦੇਸੀ ਨੁਕਤਾ ਅਪਣਾ ਸਕਦੇ ਹਾਂ। ਭਲ ਲਈ ਆਪਾਂ ਕੀ ਕਰ ਸਕਦੇ ਹਾਂ? ਪੇਠਾ, ਹਰਾ ਧਨੀਆ, ਕਾਲੀ ਮਿਰਚ, ਇਹ ਤਿੰਨ ਚੀਜ਼ਾਂ ਨੇ ਜੀ। ਚਾਹੇ ਤੁਸੀਂ ਪੇਠਾ ਖਵਾ ਦਿਓ ਕੱਟ ਕੇ ਉਹਨੂੰ, ਉਹਦੇ ਨਾਲ ਵੀ ਭਲ ਦਾ ਫਰਕ ਪੈਣ ਲੱਗ ਜਾਂਦਾ। ਮਤਲਬ ਇੱਕ ਵਾਰੀ ਨਹੀਂ, ਜਦ ਤੱਕ ਉਹ ਘਟਦੀ ਨਹੀਂ, ਹੌਲੀ ਹੌਲੀ ਘਟਣੀ ਸ਼ੁਰੂ ਹੋ ਜਾਊ, ਜਦ ਤੱਕ ਉਹ ਖਤਮ ਨਹੀਂ ਹੁੰਦੀ ਪੇਠਾ ਖਵਾਉਂਦੇ ਰਹੋ। ਜਾਂ ਫਿਰ ਤੁਸੀਂ ਧਨੀਏ ਦੀਆਂ ਗੁੱਛੀਆਂ ਲਿਆ ਲਿਆ ਧਨੀਆ ਖਵਾ ਸਕਦੇ ਹੋ ਉਹਦੇ ਨਾਲ। ਜੇ ਉਹ ਵੀ ਨਹੀਂ ਖਵਾਉਣਾ, ਪੇਠਾ ਵੀ ਨਹੀਂ ਖਵਾਉਣਾ, ਘਰ ਦੇ ਵਿੱਚ ਜੀ ਕਾਲੀਆਂ ਮਿਰਚਾਂ ਆਪਣੇ ਆਮ ਹੁੰਦੀਆਂ, ਸੱਤ ਅੱਠ ਕਾਲੀਆਂ ਮਿਰਚਾਂ ਰੋਟੀ ਦੇ ਵਿੱਚ ਪਾ ਕੇ, ਪੇੜੇ 'ਚ ਨਹੀਂ ਦੇਣੀਆਂ ਜੀ, ਰੋਟੀ ਦੇ ਵਿੱਚ ਪਾ ਕੇ ਉਹਨੂੰ ਪਸ਼ੂ ਨੂੰ ਦੇ ਦਿਓ। ਤੁਸੀਂ ਜਦ ਤੱਕ ਉਹ ਭਲ ਖਤਮ ਨਹੀਂ ਹੁੰਦੀ ਉਦੋਂ ਤੱਕ ਦਿੰਦੇ ਰਹੋ। ਉਹ ਭਲ ਜਿਹੜੀ ਹੁੰਦੀ ਨਾਰਮਲ ਚੀਜ਼ ਹੁੰਦੀ ਹੈ ਜੀ, ਜਦੋਂ ਪਸ਼ੂ ਸੂੰਦਾ, ਸੱਜਰਾ ਸੂਆ ਹੁੰਦਾ, ਉਹਦੇ ਲੇਵੇ ਨੂੰ ਹੋ ਜਾਂਦੀ ਆ। ਸੋ ਉਹ ਮਸਟਾਈਟਸ ਨਹੀਂ ਹੁੰਦੀ, ਉਹ ਭਲ ਹੁੰਦੀ ਆ। ਉਹ ਜਿਹੜੀ ਆਪਣੀ ਦੇਸੀ ਨੁਕਤੇ ਨਾਲ ਭਲ ਵਾਸਤੇ ਅਸੀਂ ਕਦੇ ਦਵਾਈ ਨਹੀਂ ਲੈਤੀ ਜੀ। ਭਲ ਅਗਰ ਹੋ ਜਾਂਦੀ ਆ ਤਾਂ ਮੈਂ ਹਮੇਸ਼ਾ ਉਹਦੇ ਵਾਸਤੇ ਜਿਹੜਾ ਕਾਲੀ ਮਿਰਚ ਦਾ ਹੀ ਇਸਤੇਮਾਲ ਅੱਜ ਤੱਕ ਕੀਤਾ ਗਾ। ਤੇ ਬਾਕੀ ਜਾਂ ਕਈ ਵਾਰੀ ਪੇਠਾ ਵੀ ਲਿਆਉਂਦੇ ਆ ਜਾਂ ਧਨੀਆ, ਧਨੀਆ ਵਗੈਰਾ ਵੈਸੇ ਸਰਦੀਆਂ ਦੇ ਵਿੱਚ ਤਾਂ ਆਪਾਂ ਨੂੰ ਆਮ ਮਿਲ ਜਾਂਦਾ, ਗਰਮੀਆਂ 'ਚ ਥੋੜ੍ਹੀ ਪ੍ਰੋਬਲਮ ਆਉਂਦੀ ਆ। ਸੋ ਕਾਲੀ ਮਿਰਚ ਜ਼ਿਆਦਾ ਨਹੀਂ ਦੇਣੀ ਜੀ, ਕਾਲੀ ਮਿਰਚ ਥੋੜ੍ਹੀ ਗਰਮ ਹੁੰਦੀ ਆ। ਛੇ ਸੱਤ ਕਾਲੀਆਂ ਮਿਰਚਾਂ ਜਾਂ ਸੱਤ, ਵੱਧ ਤੋਂ ਵੱਧ ਸੱਤ ਅੱਠ ਰੋਟੀ ਦੇ ਵਿੱਚ ਪਾ ਕੇ ਇੱਕ ਟਾਈਮ ਤੁਸੀਂ ਦੇਣੀ ਆ। ਤੁਸੀਂ ਦੇਖੋਗੇ ਉਹਦੇ ਨਾਲ ਫਰਕ। ਜਿਹੜੀ ਕਾਲੀ ਮਿਰਚ ਹੁੰਦੀ ਹੈ ਜੀ ਬੈ ਵਾਸਤੇ ਹੁੰਦੀ ਆ, ਬੈ ਨੂੰ ਖਤਮ ਕਰ ਦਿੰਦੀ ਆ ਉਹ। ਸੋ ਜਿਹੜੀ ਭਾਲ ਆ ਉਹਦੇ ਨਾਲ ਘਟਣੀ ਸ਼ੁਰੂ ਹੋ ਜਾਊ, ਜਦੋਂ ਖਤਮ ਹੋ ਗਈ ਤੁਸੀਂ ਫਿਰ ਉਹਨੂੰ ਬੰਦ ਕਰ ਦੇਣਾ। ਸੋ ਬਸ ਜੀ ਇਹੀ ਸੀ ਆਪਣੀ ਜਾਣਕਾਰੀ। ਨੰਬਰ ਤੁਹਾਨੂੰ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ ਡਾਕਟਰ ਦਾ, ਠੀਕ ਹੈ। ਤੇ ਇਹਨਾਂ ਦੇ ਜਿਹੜੇ ਦਵਾਈ ਦੇ ਉੱਤੇ ਨਾਮ ਲਿਖਿਆ ਹੋਇਆ, ਢੱਕਣ ਦੇ ਉੱਤੇ ਵੀ, ਢੱਕਣ ਦੇ ਉੱਤੇ ਤਾਂ ਯੂਕੇ ਲਿਖਿਆ ਹੋਇਆ, ਠੀਕ ਹੈ। ਤੇ ਜਿਹੜਾ ਇੱਥੇ ਲਿਖਿਆ ਹੋਇਆ doctor B S K electro homeopathic preparation, ਠੀਕ ਹੈ ਜੀ। ਇਹਨਾਂ ਦਾ ਤਾਂ ਤੁਹਾਨੂੰ ਨੰਬਰ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ। ਤੁਸੀਂ ਜੋ ਵੀ ਤੁਹਾਡੀ ਪ੍ਰੋਬਲਮ, ਕੋਈ ਵੀ ਪ੍ਰੋਬਲਮ ਹੋਵੇ ਜੀ ਪਸ਼ੂ ਨੂੰ, ਤੁਹਾਡਾ ਪਸ਼ੂ ਮਤਲਬ ਖ ਮਤਲਬ ਕਿ ਹਰਾ ਚਾਰਾ ਨਹੀਂ ਖਾ ਰਿਹਾ, ਭੁੱਖ ਮਰ ਗਈ ਹੈ ਪਸ਼ੂ ਨੂੰ, ਹੈ ਨਾ, ਉਹ ਫੀਡ ਨਹੀਂ ਖਾ ਰਿਹਾ, ਪਸ਼ੂ ਪਾਣੀ ਨਹੀਂ ਪੀ ਰਿਹਾ, ਪਸ਼ੂ ਦੁੱਧ ਘੱਟ ਗਿਆ ਜਾਂ ਉਹ ਨਵੇਂ ਦੁੱਧ ਨਹੀਂ ਹੋ ਰਿਹਾ ਜਾਂ ਕੋਈ ਹੋਰ ਵੀ ਪ੍ਰੋਬਲਮ ਹੋਵੇ, ਤੁਸੀਂ ਵੈਸੇ ਉਹਨਾਂ ਨਾਲ ਗੱਲ ਕਰ ਸਕਦੇ ਹੋ। ਵੈਸੇ ਜੇ ਪਸ਼ੂ ਰਿਪੀਟ ਹੁੰਦਾ ਉਹਦੇ ਲਈ ਤਾਂ ਆਪਾਂ ਤੁਹਾਨੂੰ ਮਿਨਰਲ ਮਿਕਸਚਰ ਦੱਸਿਆ ਹੀ ਹੋਇਆ, ਤੇ ਬਾਕੀ ਜੇ ਹੋਰ ਕੋਈ ਮੈਡੀਕਲੀ ਉਹਨੂੰ ਪ੍ਰੋਬਲਮ ਤੁਹਾਨੂੰ ਲੱਗਦੀ ਆ, ਹਨਾ, ਤਾਂ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਬਹੁਤ ਵਧੀਆ ਡਾਕਟਰ ਨੇ ਜੀ, ਫੋਨ ਤੇ ਤੁਹਾਨੂੰ ਸਾਰੀ ਪ੍ਰੋਬਲਮ ਦੱਸ ਦਿੰਦੇ ਨੇ ਵੀ ਇੱਦਾਂ ਇੱਦਾਂ ਕਰਕੇ ਇੱਦਾਂ ਤੁਸੀਂ ਦਵਾਈ ਦੇਣੀ ਆ, ਆਹ ਚੀਜ਼ ਦੇਣੀ ਹੈ, ਆਹ ਨੰਬਰ ਦਾ ਫਾਰਮੂਲਾ ਲਿਆਓ। ਕੋਈ ਡਾਕਟਰ ਦੀ ਫੀਸ ਨਹੀਂ, ਬਸ ਤੁਹਾਡੀ ਦਵਾਈ ਦਵਾਈ ਦੇ ਪੈਸੇ ਨੇ। ਦਵਾਈ ਇਹ ਸਾਢੇ ਚਾਰ ਸੌ ਰੁਪਏ ਦੀ ਇੱਕ ਸ਼ੀਸ਼ੀ ਆਉਂਦੀ ਆ, ਠੀਕ ਹੈ ਜੀ। ਸੋ ਬਸ ਜੀ ਇਹੀ ਸੀ ਵੀਡੀਓ। ਬਾਕੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ। ਤੇ ਚਲੋ ਜੀ ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।